ਲੈ ਭਾਈ ਕਿਰਨਾ, ਹੁਣ ਪਿਆ ਚਾਹ ਦੀ ਘੁੱਟ, ਹੁਣ ਨੀ ਤੇਰੀ ਸੱਸ ਬੋਲਦੀ।
ਚੱਲ ਸ਼ੁਕਰ ਹੈ। ਮੈਂ ਪਹਿਲਾਂ ਬਣਾਉਣ ਲੱਗੀ ਸੀ, ਫਿਰ ਮੈਂ ਆਖਿਆ ਖਬਰ ਕਿੰਨਾ ਕੁ ਟਾਈਮ ਲੱਗ ਜੇ ਹਨਾ, ਫਿਰ ਮੈਂ ਕਿਹਾ ਬੇਹੀ ਜੀ ਹੋ ਜੂ। ਉਹ ਜੀ ਤੁਹਾਡੀ ਆਦਤ ਹੈ ਵੀ ਫਿਰ ਤੁਸੀਂ ਬੇਹੀ ਚਾਹ ਪੀਂਦੇ ਨਹੀਂ ਹੈਗੇ। ਮੈਂ ਲਿਆਉਂਦੀ ਹਾਂ ਵਧੀਆ ਜੀ ਚਾਹ ਬਣਾ ਕੇ।
ਚੱਲ ਕੋਈ ਨੀ, ਠੀਕ ਹੈ, ਛੇਤੀ ਕਰ, ਹੁਣ ਮੈਨੂੰ ਭੁੱਖ ਵੀ ਲੱਗੀ ਐ।
ਬਸ ਬਸ ਆ ਗਈ ਦੋ ਮਿੰਟ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਹੋਰ ਕਿੱਧਰ ਜਾਏਂਗਾ?
ਅਸੀਂ ਦੁਕਾਨ ਤੇ ਜਾ ਕੇ ਆਏ ਸੀਗੇ।
ਲੈ ਭਾਬੀ, ਮੈਨੂੰ ਫੜਾ ਦੇ।
ਹਾਂ ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ ਘਰੇ ਸਾਰੇ ਠੀਕ ਨੇ?
ਬਹਿ ਜਾ ਪੁੱਤ। ਹੋਰ ਦੱਸੋ, ਠੀਕ ਠਾਕ ਹੋ? ਸਾਰੇ ਠੀਕ ਹੈ ਪੁੱਤ।
ਅੱਛਾ, ਤੁਸੀਂ ਕਦੋਂ ਆਏ? ਦੱਸਿਆ ਨੀ ਤੁਸੀਂ ਵੀ ਆਉਣਾ।
ਅੱਜ ਜਦੋਂ ਤੁਸੀਂ ਗਈਆਂ ਦੁਕਾਨ ਤੇ ਉਹਦੀ ਆਈ ਆ ਮੈਂ। ਆ ਤੇਰੀ ਮਾਂ ਕਹਿੰਦੀ ਦੁਕਾਨ ਕਰਨੀ ਗਈਆਂ ਪਈਆਂ।
ਅੱਛਾ, ਠੀਕ ਹੈ। ਠੀਕ ਹੈ, ਦਾਦੀ ਕੋਲ ਜਾਏ ਅੰਦਰ?
ਹਾਂ ਹਾਂ, ਦਾਦੀ ਨੂੰ ਭਾਈ ਤੇਰੀ ਨੂੰ ਮਿਲਿਆ ਹੀ ਮੈਂ।
ਮੈਂ ਭੂਆ, ਮੈਂ ਨਾ ਗੱਲ ਕਰਨੀ ਸੀਗੀ ਤੁਹਾਡੇ ਨਾਲ।
ਹਾਂ ਪੁੱਤ, ਦੱਸ।
ਘਰੇ ਤਾਂ ਮੇਰੀ ਕੋਈ ਵੀ ਗੱਲ ਨਹੀਂ ਸੁਣਦਾ, ਪਰ ਤੁਸੀਂ ਨਾ ਮੰਮੀ ਕੋਲ ਨਾ ਕੋਈ ਗੱਲ ਕਰਿਓ ਵੀ ਮੈਂ ਤੁਹਾਡੇ ਕੋਲ ਕੋਈ ਗੱਲ ਕਰ ਰਹੀ ਹਾਂ। ਮੈਨੂੰ ਨਾ ਦਾਦੀ ਦੀ ਬਾਹਲੀ ਫਿਕਰ ਹੁੰਦੀ ਆ, ਸਾਰਾ ਦਿਨ ਨਾ ਬਸ ਨਾ ਚੀਕਾਂ ਹੀ ਮਾਰੀ ਜਾਂਦੇ ਆ, ਪਤਾ ਹੀ ਨਹੀਂ ਕਿਹੋ ਕਿਹੋ ਜਿਹੇ ਨਾਮ ਲੈਂਦੇ ਆ ਨਾ ਤੇ ਕਿਹਨੂੰ ਯਾਦ ਕਰਦੇ ਨੇ।
ਤੂੰ ਕਿਉਂ ਫਿਕਰ ਕਰਦੀ ਆ ਪੁੱਤ? ਇਹਦਾ ਦਿਮਾਗ ਹੋ ਗਿਆ ਹੁਣ ਕਮਜ਼ੋਰ। ਕਹਿੰਦੇ ਹੁੰਦੇ ਜਿਵੇਂ ਜਿਵੇਂ ਬੰਦੇ ਦੀ ਉਮਰ ਵੱਧ ਜਾਂਦੀ ਹੈ, ਉਵੇਂ ਉਵੇਂ ਸਰੀਰ ਵੀ ਸਾਥ ਦੇਣੋਂ ਹਟ ਜਾਂਦਾ। ਤਾਂ ਕਰਕੇ ਬਸ ਇਹਦੇ ਕੋਈ ਗੱਲ ਜ਼ਿਆਦਾ ਆ ਜਾਂਦੀ ਹੈ ਤਾਂ ਲੱਗ ਜਾਂਦੀ ਹੈ।
ਬੀਬੀ ਨਾਲ ਤੇ ਲੈ ਆ ਦੇਖ ਭਲਾ, ਸੂਟ ਤੇਰੇ ਪਸੰਦ ਹੈ? ਨਿੱਕੀ ਬੂਟੀ ਦਾ।
ਵੇਖ ਲਾ
ਲੈ ਸਮਿਆ ਕੇ ਪਾਈ।
ਨਾ, ਅੱਗੇ ਮੈਂ ਕਦੇ ਕੋਈ ਸਮਾ ਕੇ ਨਹੀਂ ਪਾਇਆ ਤੇ ਤੂੰ ਲਿਆਂਦਾ ਆਪਦਾ ਇਹ ਜਿਹਾ।
ਮੇਰੇ ਕੋਲ ਤਾਂ ਮੱਚੜੇ ਬਥੇਰੇ ਹੈਗੇ, ਮੈਨੂੰ ਨਹੀਂ ਚਾਹੀਦੇ ਹੈਗੇ।
ਲੈ ਨਾ, ਅੱਗੇ ਤਾਂ ਆਪਦੇ ਨਾਲ ਦਾ ਲਿਆ ਕੇ ਦਿੰਦੀ ਹੁੰਦੀ ਸੀ ਮੈਨੂੰ, ਇੱਕੋ ਜਿਹਾ ਲਿਆਉਂਦੀਆਂ ਸੀ।
ਬਸ
ਹੁਣ ਕਹਿੰਦੀ ਮੇਰੇ ਕੋਲੇ ਬਥੇਰੇ ਐ।
ਮੇਰਾ ਤਾਂ ਨਾ ਹੁਣ ਜੇ ਸੱਚ ਪੁੱਛੇ ਦੁਨੀਆ ਤੋਂ ਹੀ ਜੀ ਅੱਕਿਆ ਪਿਆ ਹੈਗਾ।
ਓਹੋ, ਤੂੰ
ਮੈਨੂੰ ਤਾਂ ਸੂਟ ਸਾਟ ਚੰਗੇ ਨਹੀਂ ਲੱਗਦੇ, ਬਸ ਜਿਹੜੇ ਆ ਹੈਗੇ ਆ ਠੀਕ ਹੈ। ਬਸ ਤੂੰ ਸਮਿਆ ਕੇ ਪਾਈ, ਤੂੰ ਦੱਸ ਵੀ ਤੇਰੇ ਪਸੰਦ ਹੈ?
ਲੈ, ਮੇਰੀ ਭਾਬੀ ਛੂਟ ਦੇਵੇ ਤੇ ਮੇਰੇ ਪਸੰਦ ਨਾ ਆਵੇ ਹੈ? ਅੱਗੇ ਕਿਹੜਾ ਤੂੰ ਮੈਨੂੰ ਮਾੜੇ ਕੱਪੜੇ ਦਿੱਤੇ ਆ ਕਦੇ? ਪਰ ਯਾਦ ਹੈ ਤੇਰੇ ਹਨਾ, ਤੂੰ ਭੁੱਲੀ ਨੀ ਗੀ।
ਮੈਨੂੰ ਤਾਂ ਸਾਰਾ ਕੁਛ ਯਾਦ ਹੈਗਾ। ਦੇਖ ਲੈ ਕਿਵੇਂ ਆਪਾਂ ਕੱਢਦੀਆਂ ਹੁੰਦੀਆਂ, ਕਿਵੇਂ ਕੱਤਦੀਆਂ। ਤੈਨੂੰ ਯਾਦ ਹੈ ਜਦੋਂ ਆਪਾਂ ਭਮੱਕੜਾਂ ਦੀ ਦਰੀ ਬੁਣੀ ਸੀ ਤੇਰੀ?
ਸੱਚੀ ਗੱਲ ਹੈ। ਲੈ ਮੈਨੂੰ ਤਾਂ ਦਰੀ ਬੁਣਨੀ ਨਾ ਆਵੇ, ਤੂੰ ਭਾਈ ਮੈਨੂੰ ਸਿਖਾਵੇਂ ਤੇ ਮੈਂ ਤੇਰੇ ਵੱਲ ਦੇਖ ਦੇਖ ਹੱਸੀ ਜਾਵਾਂ। ਹੈ
ਮੈਨੂੰ ਐਂ ਦੱਸ, ਜਿਹੜੀ ਆਪਾਂ ਫੁਲਕਾਰੀ ਦੀ ਦਰੀ ਬਣਾਈ ਸੀ, ਉਹ ਭਲਾ ਤੂੰ ਸਾਂਭ ਕੇ ਰੱਖੀ ਹੋਈ ਹੈ?
ਸਾਂਭੀਆਂ ਪਈਆਂ ਮੇਰੀਆਂ, ਮੈਂ ਸਾਰੀਆਂ ਨਹੀਂ ਖਰਾਬ ਕਰੀਆਂ।
ਦੇਖ ਲੈ, ਜਿਹੜਾ ਆਪਾਂ ਦਰੀਆਂ ਤੇ ਉਹਦਾ ਹਿਰਨਾਂ ਦਾ ਨਮੂਨਾ ਪਾਇਆ ਸੀਗਾ, ਉਹ ਦੇਖ ਲੈ ਮੇਰੀ ਮਾਸੀ ਦਾ ਪਾਇਆ ਹੋਇਆ ਸੀਗਾ, ਮੈਨੂੰ ਸਾਰਾ ਯਾਦ ਸੀਗਾ।
ਸਹੀ ਗੱਲ ਹੈ। ਨਾਲੇ ਹੁਣ ਤਾਂ ਕੁੜੀਆਂ ਇੰਨਾ ਨਹੀਂ ਹੈਗਾ ਰਿਵਾਜ, ਤੇ ਪੁਰਾਣੀਆਂ ਚੀਜ਼ਾਂ ਦੇਖ ਲੈ ਜਿਹੜੀਆਂ ਆਪਣੇ ਹੱਥਾਂ ਦੀਆਂ ਬੁਣੀਆਂ ਪਈਆਂ, ਉਹਨਾਂ ਦੀ ਹੁਣ ਕਦਰ ਹੈ।
ਕਦਰ ਹੈ, ਪਰ ਹੁਣ ਦੀਆਂ ਕਦਰ ਜਾਣਦੀਆਂ ਨਹੀਂ।
ਹਾਂ ਹਾਂ, ਹੁਣ ਦੀਆਂ ਨੂੰ ਇੰਨਾ ਚੱਜ ਹੈ ਨਹੀਂ ਭਾਬੀ।
ਹਾਂ, ਹੁਣ ਦੀਆਂ ਨੂੰ ਹੈ ਨਹੀਂ।
ਦਾਦੀ, ਮੈਨੂੰ
ਹਾਂ
ਹਾਂ ਪੁੱਤ।
ਸਿਖਾ ਦੋਗੇ ਤੁਸੀਂ?
ਲੈ ਪੁੱਤ ਤਾਂ ਕੋਈ ਨਹੀਂ, ਤੈਨੂੰ ਵੀ ਸਿਖਾ ਦੂੰ, ਪਰ ਹੁਣ ਮੇਰੀ ਧੀ ਨਿਗਾਹ ਨਹੀਂ ਕੰਮ ਕਰਦੀ।
ਹੁਣ ਤਾਂ ਉਹ ਬਲ ਨਹੀਂ ਰਿਹਾ ਜਿਹੜਾ ਪਹਿਲਾਂ ਸੀਗਾ।
ਦਾਦੀ, ਤੁਸੀਂ ਨਾ ਬਸ ਮੇਰੇ ਕੋਲ ਬੈਠ ਜਾਇਆ ਕਰੋ, ਮੈਨੂੰ ਦੱਸੀ।
ਚੰਗਾ ਪੁੱਤ।
ਕੋਈ ਨਾ ਭਾਈ, ਤੇਰੀ ਦਾਦੀ ਬਥੇਰੀ ਸੁਹਨਰੀ ਸੀ।
ਮੈਂ ਚਾਹ ਲੈ ਕੇ ਆਉਂਦੀ ਹਾਂ।
ਮੈਂ ਲਿਆਉਣੀ ਆ ਪੁੱਤ, ਆ ਗਈ ਆ ਗਈ।
ਚੱਲ ਮੰਮੀ ਲੈ ਕੇ ਆਉਂਦੀ ਆ।
ਹੋਰ ਸੁਣਾ।
ਬਸ ਬੀਬੀ ਨਣਦੇ, ਇੱਕ ਇਹੀ ਹੈ ਜਿਹੜੀ ਮੇਰਾ ਦੁੱਖ ਸੁੱਖ ਪੁੱਛ ਲੈਂਦੀ ਹੈ।
ਲਓ ਭੂਆ ਜੀ, ਲੈ ਮਾਂ ਚਾਹ ਪੀ ਲੈ।
ਲੈ ਫੜ, ਪੀ ਲੈ ਚਾਹ।
ਤੂੰ ਪੀ ਲੈ।
ਨਾ, ਪਹਿਲਾਂ ਤੂੰ ਪੀ, ਫੇਰ ਪੀਉਂਗੀ ਮੈਂ।
ਦਾਦੀ, ਅੱਜ ਤੁਹਾਨੂੰ ਬਾਹਰ ਬੈਠਿਆਂ ਦੇਖ ਕੇ ਤੇ ਐਂ ਖੁਸ਼ ਦੇਖ ਕੇ ਨਾ ਸੱਚੀ ਮੈਨੂੰ ਬਾਹਲਾ ਚੰਗਾ ਦ- ਲੱਗਿਆ। ਤੁਸੀਂ ਨਾ ਆਈਂ ਬਾਹਰ ਆ ਕੇ ਸਾਡੇ ਕੋਲ ਬਹਿ ਕੇ ਗੱਲਾਂ ਕਰਿਆ ਕਰੋ।
ਸਾਡੀ ਤਾਂ ਪੁੱਤ ਬਾਹਲੀ ਬਣਦੀ ਸੀ ਨਣਦ ਭਰਜਾਈ ਦੀ, ਇਹਨੇ ਤਾਂ ਮੈਨੂੰ ਮਾਂ ਵਾਂਗੂ ਪਾਲਿਆ ਹੈਗਾ, ਤਾਂ ਹੀ ਤਾਂ ਮੈਨੂੰ ਇੰਨਾ ਮੋਹ ਆਉਂਦਾ ਇਹਦਾ।
ਸਹੀ ਗੱਲ ਆ ਭੂਆ ਜੀ।
ਬੀਬੀ ਨਣਦੇ, ਹੁਣ ਤੂੰ ਜਾਈ ਨਾ ਇੱਥੋਂ, ਇੱਥੇ ਹੀ ਰਹਿ। ਸੱਚੀ ਤੇਰੇ ਬਿਨਾਂ ਮੇਰਾ ਜਮਾਂ ਹੀ ਜੀ ਨਹੀਂ ਲੱਗਣਾ।
ਲੈ ਵੇਖ ਲਾ, ਆ ਜਵਾਕਾਂ ਵਾਂਗੂ ਕਰੀ ਜਾਂਦੀ ਆ, ਵੇਖ ਲਾ।
ਅ, ਚਲੋ ਭੂਆ ਜੀ, ਜੇ ਦਾਦੀ ਕਹਿੰਦੇ ਨੇ ਤਾਂ ਤੁਸੀਂ ਚਾਰ ਦਿਨ ਸਾਡੇ ਕੋਲ ਲਾ ਜਾਓ, ਨਾਲੇ ਇਹਨਾਂ ਦਾ ਮਨ ਲੱਗ ਜੂਗਾ। ਦਾਦੀ ਤਾਂ ਨਾ ਕਮਰੇ ਚੋਂ ਬਾਹਰ ਹੀ ਨੀ ਨਿਕਲਦੇ ਸੀ, ਆ ਤੁਹਾਡੇ ਕਹਿਣ ਤੇ ਦੇਖੋ ਅੱਜ ਬਾਹਰ ਆ ਕੇ ਬੈਠ ਗਏ ਸਾਡੇ ਕੋਲ। ਮੈਂ ਤਾਂ ਇੰਨੀਆਂ ਮਿੰਨਤਾਂ ਕਰਦੀ ਸੀ, ਕਦੇ ਨਹੀਂ ਬਾਹਰ ਆਏ, ਅੱਜ ਤਾਂ ਕਮਾਲ ਹੀ ਹੋ ਗਈ, ਦਾਦੀ ਅੱਜ ਸਾਡੇ ਕੋਲ ਬਾਹਰ ਆ ਕੇ ਬੈਠ ਗਈ।
ਕੋਈ ਨਹੀਂ ਭਾਈ, ਲਾ ਜੂਗੀ ਮੈਂ ਦੋ ਦਿਨ, ਤੇਰੀ ਦਾਦੀ ਖੁਸ਼ ਹੋਣੀ ਚਾਹੀਦੀ ਐ।
ਹਾਂਜੀ ਹਾਂਜੀ, ਸਹੀ ਗੱਲ ਹੈ।
ਭਾਬੀ, ਅ, ਆਪਾਂ ਜਿਹੜੀ ਪੱਛਮ ਲੈ ਕੇ ਆਏ ਨਾ, ਅੱਜ ਉਹਦੇ ਗੋਲੇ ਕਰੀਏ।
ਲੈ
ਠੀਕ ਹੈ ਜੀ।
ਚੱਲ ਆ ਜਾ।
ਪੱਛਮ ਲਿਆਂਦੀ ਹੈ ਕੁੜੇ, ਨਾ ਮੈਨੂੰ ਦਿਖਾਈ ਹੈ ਨਾ ਤੇਰੀ ਭੂਆ ਨੂੰ ਦਿਖਾਈ ਹੈ। ਪੱਛਮ ਤਾਂ ਦਿਖਾਤੀ ਹੈ, ਕਿਹੋ ਜਿਹੇ ਰੰਗ ਦੀ ਲਿਆਈ ਹੈ।
ਅ, ਦਾਦੀ, ਅਸੀਂ ਨਾ ਹੁਣੀ ਚੱਕ ਕੇ ਲਿਆਉਣੇ, ਤੁਹਾਨੂੰ ਦਿਖਾਉਣੇ ਆ।
ਲੈ ਤੈਨੂੰ ਯਾਦ ਹੈ ਬੀਬੀ ਨਣਦੇ, ਜਦੋਂ ਤੇਰਾ ਵਿਆਹ ਸੀ, ਦੇਖ ਲੈ ਬਲਦੇਵ ਸਿੰਘ ਨੂੰ ਮੈਂ ਆਪ ਸਵਾਟਰ ਬੁਣ ਕੇ ਦਿੱਤੇ ਸੀਗੇ, ਸਾਰੇ ਤੇਰੀਆਂ ਪੋਸ਼ਾਕਾਂ ਦੇ ਨਾਲ ਬੁਣੇ ਹੋਏ ਸਵਾਟਰ ਲਾਏ ਸੀਗੇ।
ਲੈ ਭਾਬੀ, ਮੈਂ ਕਿਹੜਾ ਭੁੱਲ ਗਈ, ਬਥੇਰਾ ਕੀਤਾ ਤੂੰ ਮੇਰਾ। ਜਿਵੇਂ ਅੱਜ ਖੁਸ਼ ਹੋਈ ਬੈਠੀ ਆਂ, ਆਈਂ ਖੁਸ਼ ਹੋ ਜਾਂਦੀ ਸੀ ਮੈਨੂੰ ਦੇਖ ਕੇ ਤੂੰ। ਆਏਂ ਕਰੀ ਭਾਈ, ਨਾ ਰੋਟੀ ਨੂੰ ਤਾਂ ਰਹਿਣ ਦੇ, ਆ ਨਾ ਮੇਰਾ ਸ਼ੂਟ ਸਿਉਂ ਦਿਓ ਤੇ ਮੈਂ ਜਾਂਦੀ ਪਾ ਜੂੰਗੀ।
ਮੈਂ ਰੋਟੀ ਬਣਾ ਦੇ ਭੂਆ ਜੀ ਪਹਿਲਾਂ। ਹਾਂ ਹਾਂ, ਬਹੂ ਸਿਉਂ ਦੂਗੀ, ਬਹੁਤ ਸੋਹਣੇ ਸਿਉਂਦੀ ਆ।
ਹਾਂ, ਹੋਰ ਸਿਉਂ ਦਿਓ।
ਠੀਕ ਹੈ ਨਾ, ਉਹ ਨਾਪ ਦੇ ਦਿਓ ਆਪਦਾ ਬਿੰਦ ਝੱਟ ਨੂੰ।
ਕੋਈ ਨਹੀਂ, ਮੇਰੇ ਬੈਗ 'ਚ ਪਿਆ ਕੱਪੜੇ, ਉਹਨਾਂ ਦਾ ਨਾਪ ਲੈ ਲਿਓ।
ਬਸ ਠੀਕ ਹੈ।
ਹਾਂ,
ਲੈ ਕਿ ਜਾਂਦੀ ਬਾਜੂ, ਤੂੰ ਕਿੱਥੇ ਜਾਣਾ? ਮੈਂ ਤੈਨੂੰ ਕਹਿ ਤਾਂ ਕਿਤੇ ਨਹੀਂ ਜਾਣਾ ਤਾਂ।
ਇੱਥੇ ਸੂਟ ਪਾ ਲੂੰਗੀ ਮੈਂ, ਤੈਨੂੰ ਪਾ ਕੇ ਦਿਖਾ ਦੂੰਗੀ, ਸੋਹਣਾ ਲੱਗੂਗਾ।
ਪਰ ਜਾਣ ਵਾਲੀਆਂ ਗੱਲਾਂ ਨਾ ਕਰ ਬੀਬੀ ਨਣਦੇ,
ਚੱਲ ਚੰਗਾ ਫਿਰ, ਆਏਂ ਨਾ ਕਰ, ਤੂੰ ਰੋ ਨਾ ਚੰਗਾ, ਮੈਂ ਜਮਾ ਨਹੀਂ ਜਾਂਦੀ, ਠੀਕ ਹੈ? ਇੱਥੇ ਹੀ ਆ।
ਮੇਰਾ ਸੱਚੀ ਜੀ ਨਹੀਂ ਲੱਗਣਾ ਤੇਰੇ ਬਿਨਾਂ।
ਓਹੋ, ਫੇਰ ਲੱਗ ਗਈ ਰੋਣੇ ਕਰਨ ਲੈ ਵੇਖ ਲਾ। ਬਸ ਰੋ ਨਾ, ਬਸ ਚੁੱਪ ਕਰ।
ਆਹ ਦੇਖੋ ਦਾਦੀ, ਦੇਖੋ ਰੰਗ ਸੋਹਣੇ ਲੱਗੇ ਤੁਹਾਨੂੰ?
ਲੈ ਕਿੰਨੇ ਸੋਹਣੇ ਰੰਗ ਨੇ, ਕਿੰਨੀ ਕਿੰਨੇ ਖਿੜਵੇਂ ਰੰਗ ਨੇ, ਬਹੁਤ ਸੋਹਣੇ ਆ ਪੁੱਤ। ਹਾਂ
ਦਾਦੀ, ਜੇ ਤੁਹਾਨੂੰ ਸੋਹਣੇ ਲੱਗਦੇ ਰੰਗ, ਤੁਹਾਡੇ ਵਾਸਤੇ ਕੁਝ ਬੁਣਦਾ?
ਨਾ ਨਾ ਪੁੱਤ, ਹੁਣ ਆ ਉਮਰੇ ਮੇਰੇ ਆ ਰੰਗ ਕਿੱਥੇ ਸੋਹਣੇ ਲੱਗਣਗੇ। ਹੁਣ ਤਾਂ ਤੂੰ ਗੱਲੂ ਵਾਸਤੇ ਬੁਣਦੇ ਇਹਨਾਂ ਦਾ ਕੁਛ, ਉਹਦੇ ਜਚਣਗੇ ਪੁੱਤ।
ਕੋਈ ਨਾ ਦਾਦੀ, ਕੋਈ ਥੋੜੇ ਫਿੱਕੇ ਰੰਗ ਲਿਆ ਕੇ ਕੁਛ ਬੁਣ ਦੂੰਗੀ ਮੈਂ ਤੁਹਾਨੂੰ ਹੈ।
ਕੋਈ ਨਾ ਪੁੱਤ।
ਜੇ ਤੁਹਾਨੂੰ ਕੋਈ ਡਿਜ਼ਾਈਨ ਆਉਂਦਾ ਤਾਂ ਤੁਸੀਂ ਮੈਨੂੰ ਦੱਸ ਦਿਓ ਹਨਾ, ਮੈਨੂੰ ਵੀ ਸ਼ੌਂਕ ਹੈਗਾ ਵੀ ਆਹ ਚੀਜ਼ਾਂ।
ਹਾਂ, ਦੱਸ ਦੂੰ ਪੁੱਤ, ਕੋਈ ਨਹੀਂ, ਤੈਨੂੰ ਸੋਹਣੀ ਬੁਣਤੀ ਦੱਸੂਗੀ।
ਠੀਕ ਹੈ ਦਾਦੀ। ਹੋਰ ਰੰਗ ਕੁਛ ਨਾਲ ਲੈ ਕੇ ਆਉਣੇ ਸੀ ਕਿ ਠੀਕ ਹੈ ਰੰਗ?
ਹਾਂ, ਨਾ ਵਧੀਆ, ਬਸ ਵਧੀਆ ਪੁੱਤ।
ਫੇਰ ਲਿਆਇਓ ਪੁੱਤ ਜਦੋਂ ਇਹ ਬਾਤ।
ਹਾਂ
ਭੂਆ ਜੀ, ਰੋਟੀ ਤਿਆਰ ਹੈਗੀ, ਤੁਸੀਂ ਛਕ ਲਓ ਪ੍ਰਸ਼ਾਦਾ। ਤੇ ਮਾਂ, ਤੁਸੀਂ ਵੀ ਉੱਥੇ ਅੰਦਰ ਬਾਗ ਚੱਲੋ, ਮੈਂ ਲੈ ਕੇ ਆਉਣੀ ਆ ਰੋਟੀ।
ਚਲੋ ਆਪਾਂ ਇੱਕ ਥਾਂ ਰੋਟੀ ਖਾਵਾਂਗੇ ਅੱਜ ਕਿੰਨੇ ਚਿਰ ਬਾਅਦ।
ਹਾਂ ਹਾਂ ਬੀਬੀ ਨਣਦੇ, ਜੁਗੜੇ ਹੋ ਗਏ ਆਪਾਂ ਨੂੰ ਤਾਂ ਇਕੱਠੀਆਂ ਨੂੰ ਰੋਟੀ ਖਾਧਿਆਂ ਨੂੰ
ਤੁਸੀਂ ਕਰ ਲਓ ਭਾਈ ਕੁਛ, ਆ ਕਰ ਲਓ ਗੋਲੇ ਗੋਲੇ ਜੇ।
ਸਹੀ ਗੱਲ ਹੈ।
ਸੌ ਲੱਗੇ।
ਆ ਜਾ,
ਦੇਖ ਲੈ, ਜਦੋਂ ਤੂੰ ਅੱਗੇ ਆਉਂਦੀ ਆਪਾਂ ਨਣਦ ਭਰਜਾਈ ਇਕੱਠੀਆਂ ਰੋਟੀ ਖਾਂਦੀਆਂ।
ਕੋਈ ਨਾ ਅੱਜ ਵੀ ਖਾਵਾਂਗੇ, ਕਿਉਂ ਸੰਸਾ ਕਰਦੀ ਐ?
ਆ ਜਾ, ਇਕੱਠੀਆਂ ਰੋਟੀ ਖਾਵਾਂਗੇ। ਆ ਜਾ।
ਮਾਂ, ਆ ਤਾਂ ਉਲਝਿਆ ਵਾਲਾ ਪਿਆ ਹੈ।
ਓਹੋ, ਉਲਝੂਗਾ ਤਾਂ ਹੈਗਾ ਹੀ ਪੁੱਤ, ਇਹਨੂੰ ਤੂੰ ਗੋਡੇ 'ਚ ਪਾਉਣਾ ਸੀ, ਮੈਂ ਵੀ ਨਹੀਂ ਝਾਕੀ ਤੇਰੇ ਕਣੀ, ਮੈਂ ਤਾਂ ਧਿਆਨ ਹੀ ਨਹੀਂ ਕਰਿਆ। ਲੈ ਵਿੱਚ ਆ ਉਲਝਿਆ ਫਿਰਦਾ, ਇਹਨੂੰ ਵੀ ਚੱਕ ਲੈ, ਇਹਨੂੰ ਕੱਢ, ਇਹਨੂੰ ਬਸ ਆਹ ਲਿਫਾਫੇ 'ਚ ਪਾ। ਕੁੜੇ ਪੁੱਤ, ਆਹ ਕੀ ਕਰਤਾ ਤੈਂ? ਭਲਾ ਤੈਨੂੰ ਐ ਨਹੀਂ ਪਤਾ ਵੀ ਆ ਲੈ ਇੱਥੋਂ ਬੰਨਿਆ ਹੋਇਆ, ਇਹਨੂੰ ਐਂ ਪਾ ਗੋਡੇ 'ਚ, ਠੀਕ ਕਰ।
ਤਾਂ ਪਹਿਲੇ ਉਲਝਿਆ ਹੋਇਆ ਸੀ ਮਾਂ।
ਤੇ ਤੁਹਾਨੂੰ ਕਿਹਾ ਸੀ ਵੀ ਦੇਖ ਕੇ ਲੈ ਕੇ ਆਇਓ ਭਾਈ, ਤੁਸੀਂ ਕਿਹੜਾ ਸੁਣਦੀਆਂ।
ਆਹ ਕੀ ਛੇੜਾ ਛੇੜ ਰੱਖਿਆ ਤੁਸੀਂ?
ਵੇ ਪੁੱਤ,
ਹਾੜੀ ਦਾ ਟਾਈਮ ਆ ਮਾਂ, ਕੰਡ ਕਿ ਨਹੀਂ ਲੜੀ ਜਾਂਦੀ ਆ, ਉੱਤੋਂ ਤੁਸੀਂ ਆਹ ਕੰਮ ਕਰ ਲਿਆ।
ਹਾੜੀ ਦਾ ਤਾਂ ਹੁਣ ਨਿਬੜ ਗਿਆ ਪੁੱਤ, ਹੁਣ ਵਿਹਲੀਆਂ ਕੀ ਕਰਨਗੀਆਂ, ਆ ਬੁਣ ਲਿਆ ਕਰਨਗੀਆਂ ਨਾਲੇ ਜੇ ਮਖਾਂ।
ਆਹ ਬੋਲ ਲਿਆ ਕਰਨੀ ਆ। ਚਾਹ ਦੀ ਘੁੱਟ ਹੈਗੀ ਆ?
ਹਾਂਜੀ, ਬਣਾਉਣੀ ਬਸ, ਭਾਂਡੇ ਧੋ ਲਾਂ ਮੈਂ।
ਨਾ, ਚਾਹ ਦੀ ਘੁੱਟ ਫੇਰ
ਤੂੰ ਐਂ ਕਰ, ਫਿਰ ਤੂੰ ਆਈ ਹੋਈ ਆ ਵੱਡੀ, ਜਾਂ ਮਿਲਿਆ ਮਾਂ ਕੋਲ ਬੈਠੀ ਆ।
ਇੱਧਰ ਬੈਠੀ ਆ।
ਹਾਂ।
ਭੂਆ ਕਿਵੇਂ ਆ ਗਈ ਅੱਜ?
ਅਗਲੀ ਦਾ ਜੀ ਕੀਤਾ ਆ ਗਈ, ਹੁਣ ਉਹਦਾ ਵੀ ਤਾਂ ਘਰ ਆ।
ਉਹ ਘਰ ਤਾਂ ਹੈਗਾ ਨਾ, ਕਈ ਵਾਰੀ ਐ ਹੁੰਦਾ ਵੀ ਕੋਈ ਕੰਮ ਨਾ ਆਈ ਹੋਵੇ।
ਆਹੋ, ਕੱਲ ਨੂੰ ਇਹਨੂੰ ਕਹਿ ਦਿਆ ਕਰੀ ਜਦੋਂ ਵਿਆਹੀ ਗਈ, ਉਹ ਕਿਵੇਂ ਆ ਗਈ। ਚੰਗਾ ਗੋਹਾ।
ਚੱਲ ਫਿਰ ਚਾਹ ਦੀ ਘੁੱਟ ਬਣਾ, ਰੋਟੀ ਬਣੀ ਪਈ ਐ?
ਹਾਂਜੀ।
ਚੱਲ ਆ ਕੇ ਖਾਣਾ ਫਿਰ ਮੈਂ ਰੋਟੀ, ਭੂਆ ਨਾਲ ਲਿਆਵਾਂ ਪਤਾ।
ਚੰਗਾ।
ਠੀਕ ਹੈ ਜੀ, ਮੈਂ ਬਣਾ ਦਿੰਦੀ ਘੁੱਟ ਕੇ ਚਾਹ ਹਨਾ ਮੰਮੀ।
ਉਰੇ ਆ, ਚਾਹ ਬਣਾ ਦੇ।
ਹਾਂਜੀ।
ਉਹ ਕਿਹੜਾ ਹੁਣੀ ਉੱਠ ਕੇ ਆ ਜੂ, ਘੰਟਾ ਨਹੀਂ ਉੱਠਣ ਦੇਣਾ ਉਹਨੇ। ਬਹੁਤ ਸਿਆਣੀ ਹੈ ਗੱਲੂ ਦੀ ਬਹੂ ਤਾਂ ਕੁੜੇ।
ਹੋਰ ਬੀਬੀ ਨਣਦੇ, ਮੋਹ ਵੀ ਕਰਦੀ ਐ, ਮੈਨੂੰ ਮਿਲਣ ਵੀ ਆਉਂਦੀ ਐ, ਪਰ ਉਹ ਉਹ ਨਹੀਂ ਮਿਲਣ ਦਿੰਦੀ, ਉਹ ਨਹੀਂ ਲੈ ਜਾਂਦੀ ਐ ਇਹਨੂੰ।
ਚੱਲ ਕੋਈ ਨਹੀਂ, ਉਹ ਤਾਂ ਜਿਹੇ ਜਿਹੀ ਹੈਗੀ ਹੈ ਹੈਗੀ ਹੈ। ਹਾਂ
ਮੈਂ ਕਿਹੜਾ ਕਮਲੀ ਬੋਲੀ ਐ, ਸਾਰਾ ਹੀ ਪਤਾ ਲੱਗਦਾ ਮੈਨੂੰ। ਚੱਲ ਇੰਨਾ
ਕੋਈ ਨਾ, ਤੇਰੀ ਭੂਆ ਨੂੰ ਤੇਰੀ ਸੇਵਾ ਕਰਦੀ ਹੈ, ਇੰਨਾ ਹੀ ਬਥੇਰਾ ਗਾ।
ਹਾਂ,
ਲੈ ਗੱਲੂ ਆ ਗਿਆ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਵਸਦਾ ਰਹਿ।
ਹੋਰ ਠੀਕ ਹੈ ਭੂਆ?
ਹਾਂ ਠੀਕ ਹੈ ਪੁੱਤ, ਬਹਿ ਜਾ।
ਬਹਿ ਜਾ ਪੁੱਤ, ਬਹਿ ਜਾ।
ਭੂਆ ਤੈਨੂੰ ਕਿੰਨੇ ਵਾਰੀ ਕਿਹਾ ਮੈਨੂੰ ਗੱਲੂ ਨਾ ਕਿਹਾ ਕਰ, ਹੁਣ ਮੈਂ ਵੱਡਾ ਹੋ ਗਿਆ।
ਨਾ ਪੁੱਤ, ਅਸੀਂ ਤਾਂ ਲਾਡ ਨਾਲ ਭਾਈ ਗੱਲੂ ਹੀ ਬੁਲਾਵਾਂਗੇ।
ਲਾਡ ਦਾ ਨਾਂ ਹੈ ਪੁੱਤ। ਰੋਟੀ ਖਾ ਲਈ ਪੁੱਤ?
ਹਾਂ, ਰੋਟੀ ਦਾ ਬਸ ਖਾਣਾ ਹੈਗਾ। ਮੈਂ ਕਿਹਾ ਚੱਲ, ਮੈਨੂੰ ਮੰਮੀ ਕਹਿੰਦੀ ਭੂਆ ਆਈ ਵੀ, ਜਾ ਕੇ ਮਿਲਿਆ, ਉੱਧਰ ਬੈਠੀ ਹੈ।
ਹੋਰ ਪੁੱਤ, ਕੰਮ ਕਾਰ ਠੀਕ ਚੱਲੀ ਜਾਂਦਾ?
ਹਾਂ, ਕੰਮ ਕਾਰ ਵਧੀਆ, ਤੁਸੀਂ ਦੱਸੋ ਠੀਕ ਸੀਗੇ?
ਠੀਕ ਹੈ ਪੁੱਤ, ਸਾਰੇ ਵਧੀਆ।
ਹੋਰ ਫੁੱਫੜ ਕਿਵੇਂ ਸੀਗਾ?
ਫੁੱਫੜ ਵੀ ਵਧੀਆ।
ਲਿਆਉਂਦੇ ਨਾਲ ਹੀ ਉਹਨਾਂ ਨੂੰ ਵੀ।
ਲੈ ਆ ਮੈਨੂੰ ਤਾਂ ਆਈ ਨੂੰ ਤੇਰੀ ਬੇਬੇ ਨੇ ਜੱਫਾ ਪਾ ਲਿਆ, ਤੇ ਜੇ ਫੁੱਫੜ ਨਾਲ ਆਇਆ ਹੁੰਦਾ ਤਾਂ ਮੈਨੂੰ ਦੋ ਘੰਟੇ ਨਹੀਂ ਸੀ ਕਰਨ ਦਿੰਦਾ।
ਹੈਂ।
ਸਹੀ ਗੱਲ ਹੈ ਪੁੱਤ, ਉਹ ਤਾਂ ਉਹਨੇ ਪੈਰੀ ਮੁੜਦਾ ਹੈਗਾ। ਮੈਂ ਤਾਂ ਇਹਨੂੰ ਹੁਣ ਜਾਣ ਨਹੀਂ ਦਿੰਦੀ, ਮੇਰੇ ਤਾਂ ਜੀ ਲੱਗਿਆ।
ਚੱਲ ਮੈਂ ਤਾਂ ਭਾਈ ਦੋ ਰੋਟੀਆਂ ਹੀ ਖਾਣੀਆਂ, ਜਦੋਂ ਤੇਰੀ ਬੇਬੇ ਨੂੰ ਫੜਾਉਂਗੇ ਨਾਲ ਨਾਲ ਮੇਰਾ ਚੱਕ ਲਿਆਇਆ ਕਰੂ, ਅਸੀਂ ਤਾਂ ਨੰਦ ਭਰਜਾਈਆਂ ਬੈਠੀਆਂ ਖਾਵਾਂਗੇ ਹੁਣ।
ਉਹ ਇੱਕ ਗੱਲ ਤਾਂ ਹੈਗੀ ਆ ਭੂਆ, ਜਦ ਤੂੰ ਆ ਜਾਂਦੀ ਆ ਬੇਬੇ ਦੇ ਮੂੰਹ ਤੇ ਨੂਰ ਆ ਜਾਂਦਾ। ਇਹ ਤਾਂ ਸਾਰਾ ਦਿਨ ਅੰਦਰ ਬੈਠੀ ਬੁੜਬੁੜ ਹੀ ਕਰੀ ਜਾਂਦੀ ਰਹਿੰਦੀ ਹੈ।
ਹਾਂ ਸਹੀ ਗੱਲ ਹੈ ਪੁੱਤ, ਸਾਡਾ ਮੋਹ ਪਿਆਰ ਬਾਹਲਾ ਸੀਗਾ ਨੰਦ ਭਰਜਾਈ ਦਾ।
ਪੁੱਤ, ਅਸੀਂ ਸਾਰਾ ਦੁੱਖ ਸੁੱਖ ਸਾਂਝਾ ਕਰ ਲੈਂਦੇ ਹਾਂ, ਇੰਨੇ ਨਾਲ ਮੇਰਾ ਢਿੱਡ ਹੌਲਾ ਹੋ ਜਾਂਦਾ। ਮੇਰੀਆਂ ਵੀ ਕੋਈ ਦੁੱਖ ਦੀਆਂ ਗੱਲਾਂ ਸੁਣ ਲੈਂਦਾ, ਇਹ ਤੋਂ ਬਿਨਾਂ ਕੌਣ ਸੁਣਦਾ ਪੁੱਤ?
ਚੱਲ ਕੋਈ ਨੀ, ਤੂੰ ਜਮਾ ਮਨ ਹੌਲਾ ਨਾ ਕਰ, ਹੁਣ ਮੈਂ ਆ ਗਈ ਤੇ ਹੁਣ ਖੁਸ਼-ਖੁਸ਼ ਰਹਿ ਕੇ ਦਿਖਾ ਜਵਾਕਾਂ ਨੂੰ।
ਭੂਆ ਪਤਾ ਕੀ ਗੱਲ ਹੈ, ਦਾਦੀ ਨੂੰ ਤਾਂ ਹੁਣ ਆਇਆ ਵੀ ਮੇਰੇ ਕੋਲੇ ਸਾਰਾ ਦਿਨ ਬੈਠੇ ਰਿਹਾ ਕਰਨ, ਪਰ ਹੁਣ ਕੰਮ ਦੇ ਖਿੱਚ ਬਾਹਲੀ ਹੁੰਦੀ ਹੈ, ਤੈਨੂੰ ਪਤਾ ਵੀ ਕੰਮ ਵਿੱਚ ਛੱਡੇ ਨਹੀਂ ਜਾਂਦੇ, ਕੌਣ ਬੈਠੇ ਕੋਲੇ।
ਪੁੱਤ ਵੱਡੇ ਬੰਦੇ ਨੂੰ ਹੋ ਹੀ ਜਾਂਦਾ ਵੀ ਮੇਰੇ ਕੋਲ ਆਉਣ, ਗੱਲਬਾਤ ਕਰਨ, ਵੀ ਮੇਰੀ ਪੁੱਛ ਗਿੱਛ ਕਰਨ, ਹਨਾ।
ਹਮ, ਹਾਂ,
ਜੇ ਪਿਆਰ ਨਾਲ ਬੁਲਾ ਲਓਗੇ ਤਾਂ ਇਹ ਤੋਂ ਇੰਨਾ ਹੌਸਲਾ ਹੀ ਨਹੀਂ ਚੱਕਿਆ ਜਾਣਾ।
ਪੁੱਤ, ਹਾਂ ਕਰ, ਤੇਰੀ ਮਾਂ ਨੂੰ ਕਹਿ ਦੇ ਦੁੱਧ 'ਚ ਸੇਵੀਆਂ ਪਾ ਲੂਗੀ ਤੇਰੀ ਭੂਆ ਵਾਸਤੇ।
ਲੈ ਦੇਖ ਲਾ।
ਕੋਈ ਨਹੀਂ ਕਹਿਣਾ, ਤੁਸੀਂ ਮਾਰੋ ਗੱਲਾਂ ਬਾਤਾਂ।
ਹਾਂ ਖਾ ਲਾ ਪੁੱਤ ਰੋਟੀ ਆਟੀ।
ਹਾਂ।
ਚੱਲ ਭਾਈ ਜਵਾਕ ਵੀ ਸਲਾਗਾ ਤੇ ਨੂੰਹ ਵੀ ਸਲਾਗਾ ਜੀ, ਹੈ ਹੋਰ ਆਪਾਂ ਨੂੰ ਕੀ ਚਾਹੀਦਾ।
ਹਾਂ, ਉਹ ਤਾਂ ਹੈ।
ਹਾਂ ਤੇਰੀ ਬੈਠੀ ਦੀ ਸੇਵਾ ਕਰਦੇ ਆ, ਲੀੜਾ ਕੱਪੜਾ ਧੋਤਾ ਦਿੰਦੇ ਆ, ਰੋਟੀ ਟਾਈਮ ਸਿਰ ਖਵਾਉਂਦੇ ਆ, ਬਸ ਰੰਗ ਲੱਗਿਆ ਹੋਇਆ।
ਹੁਣ ਤਾਂ ਮੈਨੂੰ ਆਏਗਾ ਵੀ ਰੱਬ ਬਸ ਮੇਰੇ ਮੂੰਹ ਤੇ ਪਰਦਾ ਪਾ ਦੇ, ਮੈਂ ਤਾਂ ਅੱਖਾਂ ਮੀਚ ਜਾ।
ਲੈ ਤੂੰ ਤਾਂ ਕਹਿੰਦੀ ਆ ਤੇ ਓਹੋ, ਤੇ ਮੈਂ ਕਿਹਦੇ ਕੋਲੇ ਆਉਂਗੀ ਫਿਰ? ਫਿਰ ਮੈਨੂੰ ਕੌਣ ਢੀਕੂਗਾ? ਹੈ ਬਸ ਆਏ ਨਾ ਮਾੜੇ ਤੋਂ ਤੈਨੂੰ ਰੋਣ ਲੱਗ ਜਾ ਕਰ, ਚੁੱਪ ਕਰ ਬਸ।
ਨਾਲੇ ਤੂੰ ਗੱਲ ਸੁਣ ਲੈ ਕੰਨ ਖੋਲ ਕੇ, ਜੇ ਮੁੰਡੇ ਦੇ ਕੰਨ 'ਚ ਤੈਂ ਕੋਈ ਗੱਲ ਪਰੋਈ ਹੈ ਨਾ, ਫਿਰ ਹਿਸਾਬ ਲਾ ਲੈ,
ਠੀਕ ਹੈ ਮੰਮੀ।
ਹਟਦੀ ਨਹੀਂ ਹੈਗੀ ਤੂੰ। ਤੈਨੂੰ ਬਿੰਦੇ ਬਿੰਦੇ ਸਮਝਾਉਣਾ ਪੈਂਦਾ। ਜੇ ਤੂੰ ਸਿਆਣੀ ਹੋਵੇਂ ਨਾ, ਜਿੱਦੇ ਤੈਨੂੰ ਇੱਕ ਗੱਲ ਕਹੀ ਸੀ ਵੀ ਤੈਂ ਕੁਛ ਨਹੀਂ ਲੈਣਾ ਦੇਣਾ ਇਹ ਗੱਲਾਂ ਤੋਂ, ਤੂੰ ਉਦਾਂ ਹੀ ਸਮਝ ਜਾਂਦੀ।
ਨਹੀਂ ਨਹੀਂ ਮੰਮੀ, ਮੈਂ ਸਮਝ ਗਈ। ਨਹੀਂ, ਇਹਨਾਂ ਕੋਲ ਕੋਈ ਗੱਲ ਨਹੀਂ ਕਰਦੀ, ਮੈਂ ਚਾਹ ਬਣਾਉਣੀ ਇਹਨਾਂ ਵਾਸਤੇ।
ਦੁੱਧ ਚੱਜ ਨਾਲ ਪਾ ਦੀ ਚਾਹ 'ਚ।
ਠੀਕ ਹੈ ਮੰਮੀ।
ਮਾਂ, ਮੈਨੂੰ ਪਰ ਇਹ ਤੇ ਭਰੋਸਾ ਨਹੀਂ ਹੈਗਾ।
ਭਰੋਸਾ ਤਾਂ ਇਹ ਤੇ ਇਹੋ ਜਿਹਾ ਹੀ ਹੈ, ਪਰ ਇਹਦਾ ਨਾ ਪੂਰਾ ਤੂੰ ਧਿਆਨ ਰੱਖਣਾ, ਸੁੰਨੀ ਨਹੀਂ ਛੱਡਣੀ ਇੱਕ ਮਿੰਟ ਵੀ। ਸੁਣ ਗਈ ਗੱਲ? ਕੰਮ 'ਚ ਉਲਝਾ ਕੇ ਰੱਖ ਨੂੰ ਪੂਰਾ।
ਠੀਕ ਹੈ ਮਾਂ।
ਕਿਰਨਾ, ਅੱਜ ਤਾਂ ਭਾਈ ਮੈਂ ਜਾਣੀ ਆ, ਮੈਂ ਤਾਂ ਆਪਦਾ ਬੈਗ ਤਿਆਰ ਕਰੀ ਬੈਠੀ ਆ, ਤੇ ਹੁਣ ਭਾਈ ਤੇਰੀ ਸੱਸ ਦੀ ਜ਼ਿੰਮੇਵਾਰੀ ਤੇਰੀ ਹੈ।
ਲੈ ਦੇਖ ਲਓ ਭੂਆ ਜੀ, ਮੈਂ ਤਾਂ ਆਖਿਆ ਕਿਤੇ ਕੋਈ ਚੁੰਨੀ ਚਾਨੀ ਕੱਢੀ ਹੈ ਵਿੱਚੋਂ ਤਾਂ ਕਰਕੇ ਬੈਠੇ ਹੋ ਬੈਗ ਧਰੀ, ਜਾਂ ਕੋਈ ਦਵਾਈ ਬੂਟੀ ਕੱਢੀ ਹੋਊਗੀ। ਤੁਸੀਂ ਜਾਓ ਨਾ, ਤੁਸੀਂ ਰਹੋ।
ਨਹੀਂ ਨਹੀਂ ਪੁੱਤ, ਹੁਣ ਮੈਨੂੰ ਕੈ ਦਿਨ ਹੋ ਗਏ ਦੇਖ ਲਾ ਆਈ ਨੂੰ, ਤੈਨੂੰ ਪਤਾ ਫਿਰ ਗਾਹਾਂ ਵੀ ਨੋਹਾਂ ਤੋਂ ਰੋਟੀ ਲੈ ਕੇ ਖਾਣੀ ਐ, ਫਿਰ ਕਹਿੰਦੀਆਂ ਪੇਕਿਆਂ ਦੀ ਬਣ ਕੇ ਬਹਿ ਗਈ, ਤਾਂ ਕਹਿੰਦੀ ਆ ਮੈਂ ਵੀ ਮੈਨੂੰ ਬਾਗ ਜਾਣ ਦਿਓ ਕੇਰਾਂ।
ਇਹ ਉਹ ਤਾਂ ਗੱਲ ਸਹੀ ਹੈ ਭੂਆ ਜੀ, ਪਰ ਪੰਗਾ ਤਾਂ ਇਹ ਹੈ ਨਾ, ਸੋਥੋਂ ਬਿਨਾਂ ਉਹ ਨਹੀਂ ਟਿਕਦੀ ਹੈਗੀ ਭਣੋ।
ਹੁਣ ਤਾਂ ਕੁਛ ਦਿਨ ਟਿਕ ਜੂਗੀ ਉਹ, ਹੁਣ ਤਾਂ ਮੈਂ ਬਥੇਰੀਆਂ ਗੱਲਾਂ ਉਹਦੇ ਦਿਮਾਗ 'ਚ ਪਾਈਆਂ, ਥੋੜਾ ਜਿਹਾ ਚਿਰ ਤਾਂ ਅਸਰ ਰਹੂਗਾ।
ਫਿਰ ਭੂਆ ਜੀ ਸਰਦਾ ਨਹੀਂ ਜਾਏ ਬਿਨਾਂ ਤੁਹਾਡਾ?
ਸਰਦਾ ਨਹੀਂ ਪੁੱਤ, ਹੁਣ ਕੀ ਕਰਾਂ, ਇੱਥੇ ਬੈਠੇ ਵੀ ਤੈਨੂੰ ਪਤਾ ਫਿਰ ਬੁਰੀ ਲੱਗਦੀ ਆ, ਅਗਲਾ ਕਹਿੰਦਾ ਇੱਕ ਤਾਂ ਬੈਠੀ ਐ ਦੁੱਖ ਦੇਣ ਨੂੰ ਆ, ਦੂਜੀ ਹੋਰ ਆ ਕੇ ਬਹਿ ਗਈ।
ਚਲ ਠੀਕ ਹੈ, ਤੁਹਾਡੀ ਮਰਜ਼ੀ। ਹੁਣ ਜੀ ਤਾਂ ਮੇਰਾ ਕਰਦਾ ਨਹੀਂ ਤੁਹਾਨੂੰ ਤੋਰਨ ਨੂੰ, ਸਮਾਂ ਨਾ ਆ ਮੈਂ ਸੌਖੀ ਜੀ ਹੋ ਰਹੀ ਸੀ, ਨਾਲੇ ਉਹ ਟਿਕੀ ਹੋਈ ਸੀ।
ਜੀ ਤਾਂ ਪੁੱਤ ਮੇਰਾ ਵੀ ਨਹੀਂ ਕਰਦਾ ਵੀ ਜਾਵਾਂ ਛੱਡ ਕੇ ਸੋਨੂੰ, ਪਰ ਕੀ ਕਰਾਂ ਹੁਣ ਗਾਹਾਂ ਵੀ ਤੈਨੂੰ ਪਤਾ ਨਾਲ ਵੱਡਾ ਮੇਰੇ ਘਰ ਦਾ, ਲੋਟ ਨਹੀਂ ਆਉਂਦਾ ਕੰਮ।
ਹਾਂ, ਉਹ ਤਾਂ ਹੈ ਸੁੱਖ ਨਾਲ। ਚਲੋ
ਹੈਂ, ਹੁਣ ਸੌ ਦੁੱਖ ਦੇ ਸੁੱਖ ਦੇ ਜਾਣਾ ਤਾਂ ਆਪ ਜਾਣਾ ਚਾਰ ਚੁਫੇਰੇ।
ਹਾਂ, ਤੇ ਫਿਰ ਐਂ ਕਰੋ ਭੂਆ ਜੀ, ਇੱਕ ਗੱਲ ਕਹਿਣੀ ਆ ਤੁਹਾਨੂੰ, ਆ ਮਨਿੰਦਰ ਨੂੰ ਨਾ ਸਮਝਾ ਕੇ ਜਾਇਓ ਸਾਰੀ ਗੱਲ।
ਹੈਂ। ਕੋਈ ਨਾ ਪੁੱਤ, ਸਮਝਾ ਦੂੰਗੀ ਮੈਂ।
ਹੋਰ ਦੇਖੀ ਬਾਹਲੇ ਵਾਰੀ ਸਮਝਾ ਲਿਆ, ਪਤਾ ਨਹੀਂ ਕਿਉਂ ਇਹਦੇ ਖਾਨੇ ਨਹੀਂ ਪੈਂਦੀ ਕੋਈ ਗੱਲ। ਇਹਨੂੰ ਸਮਝਾ ਕੇ ਨਾ ਤੁਹਾਡੇ ਤਾਂ ਆਖੇ ਲੱਗ ਜੂ।
ਕੋਈ ਨਾ, ਮਨਿੰਦਰ ਨੂੰ ਤਾਂ ਮੈਂ ਸਮਝਾ ਦੂੰ। ਗੱਲ ਪਤਾ ਕੀ ਆ, ਹੁਣ ਤੈਨੂੰ ਤਾਂ ਪਤਾ ਗਾ, ਮੈਨੂੰ ਪਤਾ, ਆਪਾਂ ਤਾਂ ਇੱਕ ਦੂਜੇ ਦੀ ਗੱਲ ਸਮਝਦੇ ਆ।
ਹਾਂ,
ਹੁਣ ਮਨਿੰਦਰ ਨੂੰ ਇਹ ਕੋਈ ਨਾ ਵੀ ਗੱਲ ਕੀ ਹੈ ਵਿੱਚੋਂ।
ਆਹੀ ਮੈਂ ਕਹਿੰਦੀ ਆ ਵੀ ਇਹਨੂੰ ਸਮਾਰ ਕੇ ਸਮਝਾ ਕੇ ਜਾਓ, ਕਹਿ ਭਾਈ ਤੈਂ ਕੀ ਲੈਣਾ, ਬਸ ਤੁਸੀਂ ਆਪਦੇ ਹਿਸਾਬ ਨਾਲ ਸਮਝਾ ਦਿਓ।
ਹਾਂ, ਬਸ ਕੋਈ ਨਹੀਂ, ਮੈਂ ਸਮਝਾ ਦੂੰ, ਤੂੰ ਫਿਕਰ ਨਾ ਕਰ।
ਠੀਕ ਹੈ? ਹਾਂ,
ਆਹੋ,
ਲਓ ਭੂਆ ਜੀ ਪਾਣੀ।
ਫੜਾ ਪੁੱਤ ਪਾਣੀ।
ਮੈਂ ਚਾਹ ਧਰਦੀ ਸੀ ਮੰਮੀ।
ਮੈਂ ਧਰਦੀ ਹਾਂ ਚਾਹ, ਤੂੰ ਐਂ ਕਰ, ਤੂੰ ਬੈਠ ਮੈਂ ਤੇਰੇ ਭੂਆ ਕੋਲੇ ਕਰ ਗੱਲਾਂ ਤੋਂ।
ਨਹੀਂ, ਮੈਂ ਧਰ ਦਿੰਦੀ।
ਕੋਈ ਨਾ ਕੋਈ ਨਾ, ਮੈਂ ਲਿਆਉਣੀ ਆ।
ਬਹਿ ਜਾ ਪੁੱਤ ਦੋ ਮਿੰਟ, ਮੈਂ ਤਾਂ ਜਾਣਾ ਹੀ ਆ ਹੁਣ, ਕਰ ਲਾ ਗੱਲਾਂ ਚਾਰ।
ਜਾ ਰਹੇ ਹੋ ਭੂਆ ਜੀ?
ਜਾਨੀ ਆ ਪੁੱਤ ਮੈਂ ਅੱਜ।
ਵਧੀਆ ਸੀ ਹੁਣ ਤਾਂ ਰਹਿੰਦੇ ਤਾਂ, ਹੁਣ ਦਾਦੀ ਦਾ ਜੀ ਲੱਗਿਆ ਹੋਇਆ ਸੀਗਾ ਤੁਹਾਡੇ ਕਰਕੇ ਤਾਂ ਬਾਹਰ ਵੀ ਆ ਕੇ ਬੈਠ ਜਾਂਦੇ ਸੀਗੇ, ਹੱਸ ਖੇਡ ਵੀ ਲੈਂਦੇ ਸੀਗੇ।
ਜੀ ਤਾਂ ਲੱਗਿਆ ਸੀ ਪੁੱਤ, ਫਿਰ ਇੰਨੇ ਦਿਨ ਤਾਂ ਹੁਣ ਮੈਥੋਂ ਵੀ ਨਹੀਂ ਰਿਹਾ ਜਾਂਦਾ ਹੈ, ਤੈਨੂੰ ਪਤਾ ਫਿਰ ਔਖਾ ਹੋ ਜਾਂਦਾ ਘਰੇ।
ਭੂਆ ਜੀ ਫਿਰ ਛੇਤੀ ਗੇੜਾ ਮਾਰਿਓ।
ਕੋਈ ਨਾ, ਤੁਸੀਂ ਮੈਨੂੰ ਸੁਨੇਹਾ ਲਾ ਦਿਓ ਤੇ ਮੈਂ ਝੱਟ ਆ ਜਾਊਂਗੀ, ਠੀਕ ਹੈ ਨਾ?
ਬਸ ਠੀਕ ਹੈ ਭੂਆ ਜੀ।
ਹਾਂ,
ਬਸ ਕੁਛ ਕੁ ਮੈਨੂੰ ਐਂ ਹੋ ਜਾਂਦਾ ਵੀ ਚੱਲ ਦਾਦੀ ਦਾ ਜੀ ਲੱਗ ਜਾਂਦਾ। ਮੈਂ ਤਾਂ ਸੱਚੀ ਦਾਦੀ ਨੂੰ ਤੁਹਾਡੇ ਨਾਲ ਹੀ ਖੁਸ਼ ਦੇਖਿਆ, ਨਹੀਂ ਤਾਂ ਸਾਰਾ ਦਿਨ ਅੰਦਰ ਕੈਦ ਹੀ ਦੇਖਿਆ ਮੈਂ ਉਹਨਾਂ ਨੂੰ।
ਵੱਡਾ ਸਰੀਰ ਹੈ ਪੁੱਤ, ਵੱਡਾ ਸਰੀਰ ਮੰਜੇ ਤੇ ਬਹਿ ਕੇ ਆਈਂ ਕਲਪਨਾ ਕਰਦਾ ਹੁੰਦਾ। ਤੇ ਨਾਲੇ ਮੈਂ ਤੈਨੂੰ ਕਹਿੰਦੀ ਆ ਵੀ ਤੂੰ ਇਹਦੀਆਂ ਗੱਲਾਂ ਤੇ ਬਾਹਲਾ ਧਿਆਨ ਨਾ ਦਿਆ ਕਰ, ਤੈਨੂੰ ਜਿਵੇਂ ਤੇਰੀ ਸੱਸ ਕਹਿੰਦੀ ਹੈ ਤੂੰ ਉਹਦੇ ਮਗਰ ਲੱਗਿਆ ਕਰ, ਠੀਕ ਹੈ ਨਾ? ਫਿਰ ਪੁੱਤ ਹੁਣ ਨੂੰਹ ਸੱਸ ਆਪਸ ਵਿੱਚ ਫਰਕ ਪਾ ਲਓਗੀਆਂ, ਕੀ ਫਾਇਦਾ? ਇਹ ਤਾਂ ਹੁਣ ਉਹੀ ਗੱਲ ਸਿਵਿਆਂ ਦੇ ਨੇੜੇ ਹੈ, ਇਹਦੀਆਂ ਮੇਰਾ ਕਰਾ ਕੇ ਤੂੰ ਕੀ ਕਰੇਂਗੀ? ਤੂੰ ਆਪਦੀ ਸੱਸ ਨਾਲ ਬਣਾ ਕੇ ਰੱਖ।
ਨਾ ਨਾ ਭੂਆ ਜੀ, ਮੈਂ ਤਾਂ ਮੰਮੀ ਨਾਲ ਕਿਉਂ ਵਿਗਾੜਨੀ ਆ? ਮੈਂ ਤਾਂ ਨਾ ਜਦੋਂ ਦਾਦੀ ਰੋਣ ਲੱਗ ਜਾਂਦੇ ਆ, ਬਾਹਲਾ ਕਲਪਣ ਲੱਗ ਜਾਂਦੇ ਆ, ਉਦੋਂ ਨਾ ਮੇਰਾ ਦਿਲ ਕੰਬਣ ਜਿਹਾ ਲੱਗ ਜਾਂਦਾ ਵੀ ਪਤਾ ਹੀ ਨਹੀਂ ਕੀ ਗੱਲ ਆ, ਕਿਉਂ ਕਰਦੇ ਨੇ।
ਤੇਰੀ ਸੱਸ ਹੈਗੀ ਆ ਉਹਨੂੰ ਤੱਤਾ ਠੰਡਾ ਫੜਾਉਣ ਨੂੰ, ਆਪੇ ਸਾਂਭੂਗੀ। ਤੂੰ ਘਰ ਦੇ ਕੰਮ ਕਰਿਆ ਕਰ, ਠੀਕ ਹੈ ਨਾ? ਉਹਦੀ ਸੇਵਾ ਵਾਸਤੇ ਉਹਦੀ ਨੂੰਹ ਹੈਗੀ ਆ, ਗਾਹਾਂ ਤੂੰ ਆਪਦੀ ਸੱਸ ਦੀ ਸੇਵਾ ਕਰੀ, ਠੀਕ ਹੈ ਨਾ?
ਅਮ, ਭੂਆ ਜੀ, ਤੁਸੀਂ ਗੁੱਸਾ ਤਾਂ ਕਰਿਓ ਨਾ, ਪਰ ਅਮ, ਦਾਦੀ ਨੂੰ ਤਾਂ ਇਹ ਅੰਦਰੋਂ ਬਾਹਰ ਲਾ ਕੇ ਰੱਖਦੇ ਨੇ।
ਅੰਦਰੋਂ ਬਾਹਰ ਤਾਂ ਪੁੱਤ ਤਾਂ ਹੀ ਲਾਉਨੇ ਆ ਜਦੋਂ ਫਿਰ ਉਹ ਰੌਲਾ ਪਾਉਂਦੀ ਆ, ਆਂਢ ਗੁਆਂਢ ਇਕੱਠਾ ਕਰ ਲੈਂਦੀ ਆ, ਤਾਂ ਕਰਕੇ ਤੈਨੂੰ ਪਤਾ ਫਿਰ ਲੋਕ ਗੱਲਾਂ ਬਣਾਉਂਦੇ ਆ। ਹੁਣ ਦੇਖਣ ਵਾਲਾ ਤਾਂ ਅਗਲਾ ਐਂ ਕਹਿੰਦਾ ਖਾਨੇ ਨੂੰਹ ਨੇ ਕੁੱਟੀ ਮਾਰੀ ਤਾਂ ਬੁੜੀ ਚੀਕਾਂ ਮਾਰਦੀ ਆ। ਕਿਸੇ ਨੂੰ ਕੀ ਪਤਾ ਹੁੰਦਾ ਇਹ ਗੱਲਾਂ ਦਾ?
ਫਿਰ ਭੂਆ ਜੀ, ਮੈਂ ਤਾਂ ਇਹੀ ਚਾਹੁੰਦੀ ਆ ਵੀ ਦਾਦੀ ਨੂੰ ਕਿਤੇ ਬਾਹਰ ਕਿਤੇ ਹਸਪੀਟਲ ਦਿਖਾ ਲੈਣ ਵੀ ਕੀ ਗੱਲ ਹੈ ਕੀ ਨਹੀਂ, ਕਿਤੇ ਵੀ ਪਾਸੇ ਨਹੀਂ ਲੈ ਕੇ ਜਾਂਦੇ।
ਨਹੀਂ ਪੁੱਤ, ਤੇਰੇ ਭਾ ਦੀ ਅਸੀਂ ਦਵਾਈਆਂ ਨੀ ਦਵਾਈਆਂ, ਅਸੀਂ ਤਾਂ ਸਾਰਾ ਦੇਸ਼ ਮੁਲਕ ਗਾਤਾ। ਇਹ ਦੌਰਾ ਉਹਨੂੰ ਪੈਂਦਾ ਹੀ ਇਸ ਹਿਸਾਬ ਦਾ, ਬਸ ਐਂ ਚੀਕਾਂ ਮਾਰਨ ਲੱਗ ਜਾਂਦੀ ਆ। ਇਹਦਾ ਕੋਈ ਹੱਲ ਨਹੀਂਗਾ। ਤੂੰ ਨਾ ਫਿਕਰ ਕਰਿਆ ਕਰ, ਤੂੰ ਆਪਦਾ ਨਾ ਖੁਸ਼ ਰਿਹਾ ਕਰ।
ਠੀਕ ਹੈ ਭੂਆ ਜੀ, ਤੁਸੀਂ ਕਹਿਤਾ ਮੈਂ ਮੰਨ ਲਈ।
ਉਹੀ ਤਾਂ ਹੈ, ਤੈਨੂੰ ਤਾਂ ਹੀ ਸਮਝਾਉਣੀ ਆ ਪੁੱਤ ਵੀ ਤੂੰ ਆਪਦੀ ਸਿਹਤ ਤੇ ਕੋਈ ਅਸਰ ਨਾ ਪਾ। ਬੇਬੇ ਕਿਵੇਂ ਕਰਦੀ? ਬੇਬੇ ਤਾਂ ਖਾਈ ਹੰਡਾਈ ਬੈਠੀ ਆ, ਉਹਦਾ ਕੀ ਅੱਜ ਹੈਗੀ ਆ ਸਵੇਰੇ ਨਾ ਹੈ। ਤੂੰ ਆਪਦੇ ਕੰਮ ਕਰਨੀ ਧਿਆਨ ਦੇ ਤੇ ਆਪਦੀ ਸੱਸ ਦੀਆਂ ਗੱਲਾਂ ਕਰਨੀ ਧਿਆਨ ਦੇ, ਠੀਕ ਹੈ ਨਾ?
ਠੀਕ ਹੈ ਭੂਆ ਜੀ, ਕੋਈ ਗੱਲ ਨਹੀਂ।
ਹਾਂ, ਚਾਹ ਪੁੱਤ ਲਿਆ ਚਾਹ ਦੀ ਘੁੱਟ, ਫਿਰ ਮੈਂ ਜਾਣਾਗਾ।
ਠੀਕ ਹੈ ਭੂਆ ਜੀ।
ਤੈਨੂੰ ਕੀ ਪਤਾ ਕੀ ਸਮਝਾਈਏ ਤੈਨੂੰ, ਕਿਹਨੂੰ ਕਿਹਨੂੰ ਦੱਸੀ ਚੱਲ ਗਏ ਵੀ ਕੀ ਗੱਲਾਂ ਨੇ।
ਭਾਬੀ।
ਪ੍ਰੀਤ, ਕੀ ਗੱਲ ਹੋ ਗਈ? ਕਾਹਤੋਂ ਰੋਨੀ ਹੈ, ਦੱਸ?
ਭਾਬੀ, ਮੈਂ ਬਹੁਤ ਵੱਡੀ ਗਲਤੀ ਕੀਤੀ ਜਿਹੜਾ ਇਸ ਘਰੋਂ ਪੈਰ ਪੱਟਿਆ।
ਅੱਜ ਪਤਾ ਲੱਗ ਗਿਆ। ਇਹੀ ਗੱਲਾਂ ਸਮਝਾਉਂਦੇ ਸੀ ਵੀ ਜਿੱਥੇ ਕਿਤੇ ਮਾਂ ਪਿਓ ਕਰਦਾ ਨਾ, ਸੋਚ ਵਿਚਾਰ ਕੇ ਕਰਦਾ। ਨਾਲੇ ਇੱਜ਼ਤ ਖਰਾਬ ਕਰੀ, ਕੀ ਨਿਕਲਿਆ? ਕੁਛ ਖੱਟਿਆ?
ਹੁਣ ਖੁਸ਼ੀ ਤਾਂ ਹੈ ਆਪਦੇ ਘਰੇ?
ਭਾਬੀ, ਜੇ ਮੈਂ ਉੱਥੇ ਖੁਸ਼ੀ ਹੁੰਦੀ ਫਿਰ ਇੱਥੇ ਕਿਉਂ ਆਉਂਦੀ? ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਤਾ।
ਪ੍ਰੀਤ, ਸੱਚੀ?
ਹਾਂ ਭਾਬੀ। ਭਾਬੀ, ਮੇਰੇ ਵਾਸਤੇ ਕੋਈ ਰਸਤਾ ਨਹੀਂ ਰਿਹਾ। ਮੈਨੂੰ ਇਸ ਘਰੇ ਰੱਖ ਲੈ, ਨਹੀਂ ਕਿਸੇ ਖੂਹ ਖਾਤੇ 'ਚ ਛਾਲ ਮਾਰਨੀ ਪਊ ਮੈਨੂੰ।
ਪ੍ਰੀਤ, ਤੈਂ ਬਹੁਤ ਵੱਡੀ ਗਲਤੀ ਕਰੀ। ਨਣਦੇ, ਇਸੇ ਗਮ 'ਚ ਤੇਰਾ ਬਾਈ ਤੁਰ ਗਿਆ, ਪਰ ਜੀ ਨਹੀਂ ਸੀ ਕਰਦਾ ਮੈਂ ਤੈਨੂੰ ਮੱਥੇ ਲਾਵਾਂ ਨਾ। ਫੇਰ ਵੀ ਤੂੰ ਇਸ ਘਰ ਦੀ ਧੀ ਹੈ, ਮੈਂ ਉਹਦਾ ਬੋਲ ਜ਼ਰੂਰ ਪੁਗਾਊਂ। ਉਹ ਕਹਿ ਕੇ ਗਿਆ ਸੀ ਮਰਨ ਲੱਗਿਆ, ਜੇ ਮੇਰੀ ਭੈਣ ਆਵੇ ਤਾਂ ਹੱਥਾਂ ਦੇ ਧੱਕੇ ਨਾ ਦਿਓ, ਉਹਨੂੰ ਢਿੱਡ ਨਾਲ ਲਾ ਲਿਓ। ਪਰ ਤੈਨੂੰ ਹੁਣ ਅਹਿਸਾਸ ਹੋਇਆ ਕੁਛ?
ਮੈਥੋਂ ਗਲਤੀ ਹੋ ਗਈ ਭਾਬੀ, ਮੈਨੂੰ ਨਹੀਂ ਪਤਾ ਤੀ ਮੇਰੀ ਨਿੱਕੀ ਜਿਹੀ ਦੀ ਗਲਤੀ ਦੀ ਐਡੀ ਵੱਡੀ ਸਜ਼ਾ ਮਿਲੂਗੀ।
ਸੱਤ ਪੀੜ੍ਹੀਆਂ ਤੱਕਰ ਨਹੀਂ ਲੱਗਿਆ ਦਾਗ ਲਹਿਣਾ ਜਿਹੜਾ ਤੂੰ ਲਾਤਾ। ਚੱਲ ਕੋਈ ਨਾ, ਜਿਹੜੀ ਹੋਈ ਸੋ ਹੋਈ, ਛੱਡ ਪਰੇ। ਚੱਲ ਹੁਣ ਬੈਠ, ਚਾਹ ਪਾਣੀ ਪੀ।
ਮੰਮੀ ਕਿਹਨੂੰ ਲਈ ਆਉਂਦੀ ਆ? ਆਹ ਕੌਣ ਆ ਗਿਆ ਸਾਡੇ ਘਰੇ? ਮੰਮੀ, ਇਹ ਕੌਣ ਨੇ?
ਚੱਲ ਪ੍ਰੀਤ ਅੰਦਰ।
ਸਤਿ ਸ਼੍ਰੀ ਅਕਾਲ ਜੀ। ਕੌਣ ਨੇ ਮੰਮੀ?
ਦੱਸ ਦਿੰਨੀ ਆ, ਘਰ ਦੇ ਵਿੱਚ ਹੀ ਆ ਮੈਂ, ਬਾਹਰ ਨਹੀਂ ਜਾਣ ਲੱਗੀ।
ਮੈਂ ਤਾਂ ਵੈਸੇ ਹੀ ਪੁੱਛਿਆ ਸੀ ਮੰਮੀ।
ਬਹੁਤ ਵਾਰੀ ਸਮਝਾਇਆ, ਹਰ ਗੱਲ ਦੇ ਵਿੱਚ ਵੜਨਾ ਨਹੀਂ ਚੰਗਾ ਹੁੰਦਾ।
ਮਾਂ, ਮੈਨੂੰ ਤਾਂ ਐਂ ਸੀ ਕੋਈ ਰਿਸ਼ਤੇਦਾਰ ਹੋਊਗਾ, ਬੁਲਾਉਣਾ ਪੈਂਦਾ, ਅਗਲਾ ਕਹਿੰਦਾ ਬੁਲਾਇਆ ਨਹੀਂ ਸਾਨੂੰ ਘਰ ਆਏ ਨੂੰ।
ਹਾਂ, ਰਿਸ਼ਤੇਦਾਰ ਹੈ,
ਮੰਮੀ, ਕੀ ਰਿਸ਼ਤੇਦਾਰੀ ਆਪਣੀ?
ਭੂਆ ਹੈ ਤੁਹਾਡੀ।
ਭੂਆ? ਮ- ਮ- ਸਮਝ ਨਹੀਂ ਲੱਗੀ ਮੈਂ ਭੂਆ ਕਿਵੇਂ ਕਿਵੇਂ ਹੋਰ ਹੀ, ਮਤਲਬ ਕਿ ਗਾਂਹ ਦੀ ਗਾਂਹ ਰਿਸ਼ਤੇਦਾਰੀ ਚ ਆ?
ਜਾਂ ਤੂੰ ਚਾਹ ਬਣਾ, ਫਿਰ ਦੱਸੂ ਮੈਂ ਤੈਨੂੰ ਸਾਰੀ ਰਿਸ਼ਤੇਦਾਰੀ ਖੋਲ ਕੇ। ਪਤਾ ਨਹੀਂ ਕਿਉਂ ਇਹਨੂੰ ਟੁੱਕ ਹਾਜ਼ਮੇ ਨਹੀਂ ਆਉਂਦਾ, ਗੱਲ ਦੀ ਜੜ ਤੱਕਰ ਜਾਣਾ ਚਾਹੁੰਦੀ ਆ। ਬਥੇਰਾ ਕਹਿੰਦੀ ਆ ਵੀ ਨਾ ਅੜਿਆ ਕਰ ਗੱਲ 'ਚ, ਨਾ ਅੜਿਆ ਕਰ। ਹੁਣ ਕੀ ਦੱਸਾਂ ਤੈਨੂੰ, ਇਹ ਉਹ ਪਟਮੇਲੀ ਆ ਜਿਹੜੀ ਇਸ ਘਰ ਦੀ ਇੱਜ਼ਤ ਖਰਾਬ ਕਰਕੇ ਗਈ ਆ।
ਭਾਬੀ।
ਹਾਂ।
ਮਾਂ ਕਿੱਥੇ ਹੈ?
ਕੀ ਕਰਦੀ ਆ?
ਮਾਂ ਨੂੰ ਮਿਲਣਾ ਭਾਬੀ।
ਪਹਿਲਾਂ ਪੁੱਛ ਤਾਂ ਲੈ, ਉਹ ਮਸਾਂ ਪਾਈ ਅਟਕਿਆ ਕੇ, ਤੈਨੂੰ ਨਹੀਂ ਪਤਾ ਉਹਦਾ ਵੀ ਜਦੋਂ ਇੱਕ ਵਾਰੀ ਲੱਗ ਜਾਂਦੀ ਆ ਰੋਣ ਫਿਰ ਹਟਦੀ ਨਹੀਂ, ਪਤਾ ਨਹੀਂ ਕਿਹਦੇ ਕਿਹਦੇ ਕੀਰਨੇ ਪਾਉਂਦੀ ਆ ਉਹ।
ਭਾਬੀ ਫੇਰ ਵੀ ਇੱਕ ਵਾਰੀ ਤਾਂ ਮੈਨੂੰ ਮਿਲ ਲੈਣ ਦੇ।
ਬਸ ਕਰ ਹੁਣ, ਉਹਨੂੰ ਸੌਂ ਲੈਣ ਦੇ ਘੰਟਾ, ਜਦੋਂ ਉੱਠ ਖੜੀ ਉਦੋਂ ਮਿਲ ਲਈ, ਮਿਲਣ ਨੂੰ ਇੱਥੇ ਹੀ ਆ ਤੂੰ।
ਕਿੰਨੇ ਸਾਲ ਹੋ ਗਏ ਮਾਂ ਤੋਂ ਦੂਰ ਹੋਏ ਨੂੰ, ਸਿਰਫ ਇੱਕ ਵਾਰੀ।
ਬਸ ਤੂੰ ਉੱਥੇ ਬੈਠ, ਚੱਲ ਬਾਹਰ ਨਾ ਖੋਲੀ।
ਓਹੋ।
ਆ ਗਏ ਤੁਸੀਂ?
ਆ ਗਿਆ ਮੈਂ। ਤੈਨੂੰ ਐਂ ਕਹਿੰਦਾ ਸੀ,
ਹਾਂਜੀ।
ਪਾਣੀ ਭਰਦੇ ਯਾਰ, ਹੈਂ ਪਾਣੀ ਨਾਲ ਹੀ ਇਹ ਕੰਡ ਲੜੀ ਜਾਂਦੀ ਹੈ।
ਹਾਂ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਅਮ, ਆਪਣੇ ਘਰੇ ਕੋਈ ਰਿਸ਼ਤੇਦਾਰ ਆਇਆ।
ਕੌਣ?
ਪਤਾ ਨਹੀਂ, ਮੈਂ ਮੰਮੀ ਨੂੰ ਪੁੱਛਿਆ, ਮੰਮੀ ਤਾਂ ਮੈਨੂੰ ਅੱਗੋਂ ਲਾੜੀ ਪਈ। ਮੈਂ ਕਿਹਾ ਕੌਣ ਆ? ਕਹਿੰਦੀ ਭੂਆ। ਮੈਂ ਕਿਹਾ ਭੂਆ ਮਤਲਬ ਗਾਂਹ ਦੇ ਰਿਸ਼ਤੇਦਾਰੀ ਚੋਂ ਆ? ਕਹਿੰਦੀ ਨਾ ਤੈਨੂੰ ਪੁੱਛਣ ਦੀ ਕੀ ਲੋੜ ਆ, ਹੈਂ ਤੂੰ ਕਹਿੰਦੀ ਉਸ ਕੋਲ ਸਵਾਨ ਲੈਣ ਲੱਗ ਜੰਨੀ ਆ। ਉਹ ਮੈਂ ਤਾਂ ਤਾਂ ਪੁੱਛਿਆ ਸੀਗਾ, ਮੈਂ ਕਿਹਾ ਚੱਲ ਅਗਲੇ ਨੂੰ ਬੁਲਾਉਣਾ ਹੀ ਪੈ ਜਾਂਦਾ, ਅਗਲਾ ਕਹਿੰਦਾ ਘਰ ਆਏ ਨੂੰ ਬੁਲਾਇਆ ਨਹੀਂ। ਪਤਾ ਹੀ ਨਹੀਂ ਕੌਣ ਆ ਕੌਣ ਨਹੀਂ।
ਚੱਲ ਕੋਈ ਨਹੀਂ, ਮੈਂ ਕਰਦਾ ਗੱਲ ਜਾ ਕੇ।
ਮਾੜਾ ਤੁਸੀਂ ਪੁੱਛੋ, ਮੈਂ ਤਾਂ ਸਮਝ ਨਹੀਂ ਆਉਂਦੀ, ਕਦੇ ਕੋਈ ਆ ਜਾਂਦਾ ਕਦੇ ਕੋਈ ਆ ਜਾਂਦਾ। ਜੇ ਮੈਂ ਸਿੱਧੀ ਗੱਲ ਵੀ ਕਰਦੀ ਆ ਮੇਰੇ ਤਾਂ ਵੀ ਗੱਲ ਪੁੱਠੀ ਪਾਈ ਜਾਂਦੀ ਆ।
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਤੂੰ ਚਾਹ ਬਣਾ, ਨਾਲੇ ਮੈਂ ਚਾਹ ਪੀ ਲੂੰਗਾ, ਨਾਲੇ ਮੈਂ ਜਾ ਕੇ ਦੇਖਦਾ ਕੌਣ ਆਇਆ।
ਤੁਸੀਂ ਦੇਖੋ ਮਾੜਾ ਜਿਹਾ ਜਾ ਕੇ, ਬਣਾਉਣੀ ਆ ਚਾਹ ਤਾਂ ਮੈਂ।
ਪ੍ਰੀਤ, ਤੈਨੂੰ ਘਰੋਂ ਕਿਹੜੀ ਗੱਲੋਂ ਕੱਢਤਾ?
ਭਾਬੀ ਹੁਣ ਤੈਨੂੰ ਕੀ ਦੱਸਾਂ, ਮੈਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਵੀ ਉਹਨੇ ਨਸ਼ੇ ਪੱਤੇ ਕਰਦਾ ਹੈ। ਨਸ਼ੇ ਪੱਤੇ ਕਰਕੇ ਮੈਨੂੰ ਰੋਜ਼ ਕੁੱਟਦਾ ਸੀ। ਹੁਣ ਤੱਕ ਤਾਂ ਕੁੱਟ ਮੈਂ ਸਹਿਣ ਕਰੀ ਗਈ, ਪਰ ਮੇਰੀ ਸੱਸ ਨੇ ਵੀ ਮੇਰਾ ਸਾਥ ਨਹੀਂ ਦਿੱਤਾ। ਉਹਨੇ ਵੀ ਕਹਿਤਾ ਮੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦੋ।
ਤਾਂ ਹੀ ਤਾਂ ਅਗਲਾ ਕਹਿੰਦਾ ਹੁੰਦਾ।
ਸਤਿ ਸ਼੍ਰੀ ਅਕਾਲ ਭੂਆ।
ਲਾਡੀ ਆ
ਅੱਛਾ ਲਾਡੀ, ਸਤਿ ਸ਼੍ਰੀ ਅਕਾਲ ਪੁੱਤ।
ਭਤੀਜਾ ਤੇਰਾ।
ਸਤਿ ਸ਼੍ਰੀ ਅਕਾਲ। ਕਿੱਡਾ ਵੱਡਾ ਹੋ ਗਿਆ, ਸੁੱਖ ਨਾਲ ਗੱਭਰੂ ਹੋ ਗਿਆ ਪੁੱਤ।
ਹਾਂ ਭੂਆ। ਭੂਆ ਅ, ਤੂੰ ਕਿੱਧਰ ਜਾ ਵੜੀ ਸੀ ਚਾਨ ਚੱਕ ਹੈ? ਉਦੋਂ ਬਾਅਦ ਚ ਕਦੇ ਆਈ ਨਹੀਂ, ਤੇ ਅੱਜ ਭੂਆ ਕਿਵੇਂ ਆ ਗਈ ਤੂੰ? ਕਿੱਥੇ ਗਈ ਸੀ ਭੂਆ ਤੂੰ?
ਤੂੰ ਐਂ ਕਰ, ਅਹ ਕੋਈ ਨਾ, ਸੌਰੀ ਸੀ ਭੂਆ, ਹੋਰ ਭੂਆ ਨੇ ਕਿੱਥੇ ਜਾਣਾ ਸੀ? ਤੇ ਤੂੰ ਜਾ ਕੰਮ ਦੇਖ ਲੈ ਉਹਦਾ। ਪਾਤੀ ਤੂੜੀ?
ਤੂੜੀ ਤਾਂ ਪਾਤੀ। ਭੂਆ ਤੂੰ ਵਿਆਹ ਕਰਾ ਲਿਆ ਸੀ, ਤੂੰ ਦੱਸਿਆ ਹੀ ਨਹੀਂ ਹੈ। ਤੇ ਆਪਾਂ ਭੂਆ ਦੇ ਵਿਆਹ ਕਿਉਂ ਨਹੀਂ ਗਏ?
ਪੁੱਤ ਮੇਰਾ ਛੋਟੀ ਜੀ ਦਾ ਵਿਆਹ ਕਰਤਾ ਤੀ, ਬਸ ਤਾਂ ਕਰਕੇ ਕਿਸੇ ਨੂੰ ਨਹੀਂ ਪਤਾ ਲੱਗਿਆ।
ਅੱਛਾ ਭੂਆ।
ਹਾਂ ਪੁੱਤ।
ਬਾਪੂ ਨੇ ਵੀ ਨਹੀਂ ਦੱਸਿਆ ਕਦੇ, ਬੇਬੇ ਤੂੰ ਵੀ ਨਹੀਂ ਦੱਸਿਆ ਕਦੇ।
ਉਹ ਪੁੱਤ, ਉਦੋਂ ਫੋਟੋਆਂ ਫੋਟੋਆਂ ਦਾ ਜ਼ਮਾਨਾ ਹੈ ਨਹੀਂ ਸੀ, ਨਹੀਂ ਤਾਂ ਤੈਨੂੰ ਫੋਟੋ ਹੀ ਦਿਖਾ ਦਿੰਦੇ। ਹੁਣ ਤੈਨੂੰ ਪਤਾ ਹੀ ਹੈ ਪੁਰਾਣਿਆਂ ਦਾ, ਕਿੱਥੇ ਗੱਲਾਂ ਯਾਦ ਰੱਖਦੇ ਨੇ, ਤੇ ਆ ਕੰਮਾਂ ਧੰਦਿਆਂ 'ਚ ਤਾਂ ਊਈਂ ਨਹੀਂ ਵਿਹਲ ਮਿਲਦੀ ਬੈਠਣ ਦੀ।
ਅੱਛਾ।
ਚੱਲ ਕੋਈ ਨਾ ਪੁੱਤ, ਹੁਣ ਮੈਂ ਆ ਗਈ ਨਾ, ਇੱਥੇ ਹੀ ਰਹੂੰਗੀ। ਹਾਂ ਹਾਂ
ਠੀਕ ਠੀਕ ਹੈ ਭੂਆ।
ਇਹਦੀ ਸੱਸ ਭੈੜੀ ਸੀ ਪੁੱਤ, ਆਉਣ ਨਹੀਂ ਸੀ ਦਿੰਦੀ ਹੁੰਦੀ। ਫਿਰ ਇਹ ਕਦੇ ਕਦਾਈ ਜਦੋਂ ਟਾਈਮ ਮਿਲਦਾ ਉਦੋਂ ਆਉਂਦੀ ਹੁੰਦੀ ਸੀ, ਇਹ ਕਿਹੜਾ ਬਾਹਲਾ ਹੁੰਦੀ ਸੀ।
ਹੁਣ ਉਹ ਮਰ ਗਈ ਨਾ।
ਅੱਛਾ ਅੱਛਾ।
ਹਾਂ।
ਠੀਕ ਹੈ ਭੂਆ। ਨੂਰ ਰਾਣੀ ਨੂੰ ਮਿਲੀ ਸੀ ਭੂਆ? ਵਿਆਹ ਕਰਾ ਲਿਆ ਮੈਂ।
ਅੱਛਾ।
ਹਾਂ ਭੂਆ।
ਨੂੰਹ ਰਾਣੀ?
ਹਾਂ, ਦੇਖ ਆਪਾਂ ਨੂੰ ਜਿਹੜੀ ਮਿਲੀ ਸੀ, ਨੂੰਹ ਹੀ ਹੈ ਮੇਰੀ।
ਅੱਛਾ ਅੱਛਾ।
ਹਾਂ, ਚਾਹ ਪਾਣੀ ਪੀ ਲਿਆ ਭੂਆ?
ਹਾਂ।
ਬਣਾਈ ਜਾਂਦੀ ਹੈ ਚਾਹ।
ਚਾਹ ਬਣਾਉਂਦੀ ਹੈ, ਪਾਣੀ ਪੀ ਲਿਆ।
ਚੱਲ ਚੱਲ ਕੋਈ ਨਹੀਂ, ਮੈਂ ਉਹਨੂੰ ਕਹਿਣਾ ਫੜਾਉਂਦੀ ਹੈ ਚਾਹ ਉਹ।
ਹਾਂ, ਠੀਕ ਹੈ ਪੁੱਤ।
ਭੂਆ ਆਈ ਆ ਮੇਰੀ ਅੱਜ ਕਿੰਨੇ ਦਿਨਾਂ ਬਾਅਦ।
ਨੂੰਹ ਰਾਣੀ ਵੀ ਕਿੰਨੀ ਸੋਹਣੀ ਹੈ।
ਪ੍ਰੀਤ, ਜੇ ਤੂੰ ਆਹ ਕਦਮ ਨਾ ਚੱਕਦੀ, ਇਸ ਵਿਆਹ ਦੇ ਵਿੱਚ ਮੂਹਰੇ ਤੂੰ ਹੋਣਾ ਸੀ, ਇਸ ਘਰ ਦੀ ਕੱਲੀ ਕੱਲੀ ਧੀ ਸੀ ਤੂੰ। ਪਰ ਨਾ, ਤੂੰ ਉਹਦੇ ਪਿਆਰ ਦੇ ਵਿੱਚ ਇੰਨੀ ਅੰਨੀ ਹੋ ਗਈ ਸੀ, ਨਾ ਤੈਨੂੰ ਭਾਈ ਦੀ ਇੱਜ਼ਤ, ਨਾ ਤੈਨੂੰ ਕੋਈ ਹੋਰ ਦਿਸੇ ਹੀ ਨਹੀਂ। ਐਡਾ ਵੱਡਾ ਪਰਿਵਾਰ ਭੁੱਲ ਗਈ ਤੂੰ, ਇੱਕ ਉਹੀ ਯਾਦ ਰਹਿ ਗਿਆ ਕੱਲਾ।
ਭਾਬੀ, ਜਿਹੜੀ ਗਲਤੀ ਮੇਰੇ ਤੋਂ ਹੋ ਗਈ, ਹੁਣ ਬਾਰ-ਬਾਰ ਸੁਣਾਉਣ ਨਾਲ ਕਿਹੜਾ ਉਹ।
ਹੁਣ ਕਰੀਏ ਕੀ? ਬਾਰ-ਬਾਰ ਸੁਣਾਵਾਂ ਨਾ, ਜੀ ਤਾਂ ਕਰਦਾ ਸੀ ਅਸੀਂ ਸਾਰਾ ਟੱਬਰ ਜ਼ਹਿਰ ਖਾ ਕੇ ਮਰ ਜਾਈਏ। ਜਦੋਂ ਤੂੰ ਗਈ ਸੀ, ਸਾਨੂੰ ਪਤਾ ਹੈ ਅਸੀਂ ਬਾਹਰ ਕਿਵੇਂ ਨਿਕਲਦੇ ਸੀ, ਮੂੰਹ ਸਿਰ ਬਲੇਟ ਕੇ। ਕਈ ਮਹੀਨੇ ਤਾਂ ਅਸੀਂ ਕਿਸੇ ਦੇ ਵਿਆਹ ਸ਼ਾਦੀ 'ਚ ਨਹੀਂ ਗਏ, ਅਗਲਾ ਵੀ ਨਹੀਂ ਸਾਡੇ ਕੋਈ ਕਾਰਡ ਫੜਾਉਣ ਆਇਆ। ਜਦੋਂ ਲੋਕਾਂ ਨੂੰ ਇਹ ਪਤਾ ਲੱਗ ਗਿਆ ਸੀ ਇਹਨਾਂ ਦੀ ਕੁੜੀ ਨਿਕਲ ਕੇ ਬਾਕੀ।
ਭਾਬੀ, ਇੱਕ ਗੱਲ ਤਾਂ ਹੈਗੀ, ਜਿਹੜੀ ਗਲਤੀ ਮੈਂ ਕਰੀ ਹੈ ਨਾ, ਨਾ ਤਾਂ ਪੇਕਿਆਂ 'ਚ ਕਦਰ ਰਹਿੰਦੀ ਹੈ ਨਾ ਸਹੁਰਿਆਂ 'ਚ। ਉੱਥੇ ਵੀ ਮੈਨੂੰ ਇਹੀ ਗੱਲ ਕਹਿੰਦੇ ਤੇ ਜੇ ਚੱਜ ਦੀ ਹੁੰਦੀ ਆਪਦੇ ਪੇਕੇ ਰਹਿੰਦੀ, ਭੱਜ ਕੇ ਕਾਹਨੂੰ ਆਉਂਦੀ।
ਕਿੱਲੇ ਦੇ ਜ਼ੋਰ ਤੇ ਕੱਟਾ ਤੀਂਗਦਾ ਹੁੰਦਾ ਹੈ। ਤੇਰਾ ਜਦੋਂ ਜ਼ੋਰ ਹੀ ਨਹੀਂ ਰਿਹਾ, ਤੀਂਗੇਗੀ ਕਾਹਦੇ ਸਿਰ ਤੇ ਉੱਥੇ? ਤੇਰੇ ਮਾਂਗਰ ਜਾਂਦੇ ਜੇ ਹੱਥੀਂ ਵਿਆਹ ਕਰਦੇ, ਉਹਨਾਂ ਦੀ ਕੀ ਮਜਾਲ ਸੀ ਤੈਨੂੰ ਤੰਗ ਕਰਦੇ। ਪਰ ਤੇਰੀ ਕਰਤੂਤ ਹੀ ਇਹੋ ਜਿਹੀ ਸੀ ਭਾਈ, ਅਸੀਂ ਕੀ ਕਰੀਏ? ਨਾ ਅਸੀਂ ਮਾਂਗਰ ਜਾਣ ਜੋਗਰੇ, ਨਾ ਇੱਥੇ ਮੂੰਹ ਕਿਸੇ ਨੂੰ ਦਿਖਾਉਣ ਜੋਗਰੇ। ਅਸੀਂ ਤਾਂ ਕਿਸੇ ਰਿਸ਼ਤੇਦਾਰੀਆਂ 'ਚ ਵੀ ਨਹੀਂ ਕਦੇ ਗਏ ਵੀ ਕੀ ਜਾਵਾਂਗੇ, ਅਗਲਾ ਪੁੱਛੂ ਪ੍ਰੀਤ ਦਾ ਕੁਛ ਪਤਾ ਲੱਗਿਆ, ਕੀ ਦੱਸਾਂਗੇ ਵੀ ਕਾਲ ਮੂੰਹੀ ਸਾਡੇ ਮੂੰਹ ਤੇ ਕਾਲਸ ਮਲ ਗਈ। ਸੱਚੀ ਗੱਲ ਹੈ ਪ੍ਰੀਤ, ਅੱਜ ਤੂੰ ਮੇਰੇ ਪੁਰਾਣੇ ਜ਼ਖਮ ਛੇੜ ਤੇ, ਪਰ ਮੈਂ ਤੈਨੂੰ ਕੁਛ ਨਹੀਂ ਕਹਿੰਦੀ ਕਿਉਂਕਿ ਤੂੰ ਇਸ ਘਰ ਦੀ ਧੀ ਹੈ, ਤਾਂ ਕਰਕੇ ਇੱਕ ਤੇਰੇ ਬਾਈ ਦੇ ਬਚਨਾਂ ਕਰਕੇ ਮੈਂ ਚੁੱਪ ਬੈਠੀ ਹਾਂ। ਮੈਂ ਆਪਦੀ ਔਲਾਦ ਨੂੰ ਕੁਛ ਨਹੀਂ ਦੱਸਿਆ ਸੀ। ਆ ਹੁਣ ਵੀ ਆਲੇ ਟਾਲੇ ਕਰਕੇ ਮੁੰਡਾ ਟਾਲਿਆ, ਜੇ ਕਿਤੇ ਸਾਰੀ ਗੱਲ ਪੁੱਛ ਲਈ ਪਤਾ ਨਹੀਂ ਤੈਨੂੰ ਨਫ਼ਰਤ ਕਰੂ ਕਿ ਪਿਆਰ। ਮੈਂ ਤਾਂ ਘਰੇ ਬਾੜ ਹੀ ਲਿਆ, ਜੇ ਕਿਤੇ ਉਹਨੂੰ ਆਹ ਗੱਲ ਦਾ ਪਤਾ ਲੱਗ ਗਿਆ, ਇਹ ਨਹੀਂ ਪਤਾ ਮੈਨੂੰ ਵੀ ਚਾਰ ਸੁਣਾਊਗਾ ਵੀ ਹੁਣ ਇਹਨੂੰ ਘਰ ਦਿਸ ਗਿਆ ਕਿ ਤੈਨੂੰ ਵੀ ਫੜ ਕੇ ਬਾਹਰ ਰਾਹ ਪਾ ਦੇਵੇ, ਕੋਈ ਪਤਾ ਨਹੀਂ।
ਜਿਹੜੀ ਗਲਤੀ ਮੈਂ ਕਰੀ ਤੀ, ਉਹਦੀ ਸਜ਼ਾ ਮੈਨੂੰ ਮਿਲ ਗਈ। ਹੁਣ ਮਿੱਟੀ ਫਰੋਲਣ ਦਾ ਕੀ ਫਾਇਦਾ ਭਾਬੀ?
ਬਸ ਚੁੱਪ ਕਰ ਹੁਣ, ਅੱਖਾਂ ਨੂੰ ਥੁੱਕ ਲਾਇਆ ਕੁਛ ਨਹੀਂ ਬਣਦਾ।
ਜਿਹੜਾ।
ਮੇਰੀ ਨੂੰਹ ਕੋਲੇ ਕੋਈ ਰਾਜ ਨਾ ਖੋਲ੍ਹਦੀ ਕਿਸੇ ਗੱਲ ਦਾ, ਸੁਣ ਗਈ ਗੱਲ? ਅਸੀਂ ਇਹਦੇ ਕੋਲੇ ਘਰ ਦੀ ਕੋਈ ਗੱਲ ਨਹੀਂ ਦੱਸੀ। ਕਿਤੇ ਤੂੰ ਬਹਿ ਜੇ ਪੜਦੇ ਫਰੋਲਣ, ਮੈਂ ਦੁਖੀ ਆਂ ਸਹੁਰੀ, ਮੈਂ ਫਲਾਨਾ। ਨਾਲੇ ਆਪਦੀ ਕੀਤੀ ਦਾ ਫਲ ਭੋਗਦੀ ਐ, ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ। ਜਿਹੜੀਆਂ ਨਿਕਲ ਕੇ ਜਾਂਦੀਆਂ ਨੇ, ਫਿਰ ਮੁੜ ਕੇ ਐਂ ਪਛਤਾਉਂਦੀਆਂ ਨੇ, ਨਾਲੇ ਪੇਕੀ ਆਉਂਦੀਆਂ ਨੇ, ਨਾਲੇ ਰੋਂਦੀਆਂ ਨੇ।